ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਇਲੈਕਸ਼ਨਾਂ ਦਾ ਐਲਾਨ ਹੋਣ ਤੋਂ ਬਾਅਦ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆਪਣਾ ਅੱਡੀ ਚੋਟੀ ਦਾ ਜਿਹੜਾ ਜ਼ੋਰ ਲਗਾ ਰਹੇ ਨੇ ਤੇ ਗੱਲ ਕਰਨ ਜਾ ਰਹੇ ਹਾਂ ਜੀਵਾ ਅਰਾਈਂ ਜ਼ੋਨ ਤੋਂ ਸਰਦਾਰ ਅਮਰੀਕ ਸਿੰਘ ਸੰਧਾ। ਸਰਦਾਰ ਅਮਰੀਕ ਸਿੰਘ ਸੰਧਾ, ਜਿਨ੍ਹਾਂ ਦੇ ਪਰਿਵਾਰ ਪਹਿਲਾਂ ਵੀ ਜਿਹੜੇ ਮੌਜੂਦਾ ਸਰਪੰਚੀ ਕਰ ਰਿਹਾ ਤੇ ਨੌਜਵਾਨਾਂ ਦਾ ਬੜਾ ਸਾਥ ਮਿਲ ਰਿਹਾ ਹੈ। ਨੌਜਵਾਨਾਂ ਦਾ ਪਹਿਲਾਂ ਵੀ ਉਹਨਾਂ ਨੂੰ ਸਾਥ ਰਿਹਾ ਹੈ ਤੇ ਹੁਣ ਵੀ ਜਿਹੜੀ ਯੂਥ ਹੈ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਤੇ ਨੌਜਵਾਨਾਂ ਲਈ ਉਹਨਾਂ ਨੇ ਜਿਹੜੇ ਕੰਮ ਕੀਤੇ ਨੇ, ਪਿੰਡ ਲੈਵਲ ਤੇ ਜਿਹੜੇ ਕੰਮ ਕੀਤੇ ਨੇ, ਹੁਣ ਜਿਹੜਾ ਕੀ ਹੈ ਬਲਾਕ ਸੰਮਤੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਆਪਣਾ ਜ਼ੋਰ ਅਜਮਾਇਸ਼ ਕਰ ਰਹੇ ਨੇ। ਤੇ ਸਾਡੇ ਨਾਲ ਉਮੀਦਵਾਰ ਮੌਜੂਦ ਨੇ ਸਰਦਾਰ ਅਮਰੀਕ ਸਿੰਘ ਸੰਧਾ ਜੀ ਤੇ ਉਹਨਾਂ ਦੇ ਬ੍ਰਦਰ ਵੀ ਮੌਜੂਦ ਨੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਆਮ ਆਦਮੀ ਪਾਰਟੀ ਨੇ ਪਹਿਲਾਂ ਸਰਪੰਚੀ ਦੇ ਵਿੱਚ ਤੁਸੀਂ ਜਿੱਤ ਪ੍ਰਾਪਤ ਕੀਤੀ ਤੇ ਹੁਣ ਜਿਹੜੀ ਬਲਾਕ ਸੰਮਤੀ ਦੇ ਵਿੱਚ ਆਪਣਾ ਜ਼ੋਰ ਅਜਮਾਇਸ਼ ਕਰ ਰਹੇ ਹੋ ਤੇ ਲੋਕਾਂ ਦਾ ਕਿਵੇਂ ਸਾਥ ਮਿਲ ਰਿਹਾ, ਕਿੱਦਾਂ ਸਾਥ ਮਿਲ ਰਿਹਾ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ Live punjab tv ਦਾ ਕਿ ਤੁਸੀਂ ਸਮਾਂ ਕੱਢ ਕੇ ਜਿੱਥੇ ਵੀ ਮੈਂ ਕੈਂਪੇਨ ਤੇ ਗਿਆ, ਤੁਸੀਂ ਉੱਥੇ ਪਹੁੰਚਦੇ ਹੋ। ਨਾਲ ਹੀ ਧੰਨਵਾਦ ਇਹਨਾਂ ਸੱਜਣਾਂ ਦਾ, ਵੀਰਾਂ ਦਾ, ਜਿਹੜੇ ਸੱਤ ਪਿੰਡ ਮੈਨੂੰ ਮਿਲੇ ਨੇ। ਮੇਰਾ ਪਿੰਡ ਜੀਵਾ ਅਰਾਈਂ, ਇਹ ਹੁਣ ਆਪਾਂ ਸੈਦੇ ਕੇ ਪਿੰਡ 'ਚ ਖੜੇ ਆ ਜੀ। ਅੱਜ ਪਹਿਲੀ ਵਾਰ ਮੈਂ ਵੋਟ ਮੰਗਣ, ਵੈਸੇ ਤਾਂ ਇਹ ਸੱਜਣ ਕਿਸੇ ਦੇ ਮੈਂ ਹੱਥਾਂ 'ਚ ਖੇਡਿਆ ਪਲਿਆ, ਕਿਸੇ ਦੇ ਮੈਂ ਨਾਲ ਪੜ੍ਹਿਆ, ਕਿਸੇ ਦੇ ਬੱਚੇ ਆਪਣੇ ਪਿੰਡ 'ਚ ਪੜ੍ਹੇ ਨੇ। ਸਾਡਾ ਬਹੁਤ ਸਹਿਚਾਰ ਇਸ ਪਿੰਡ ਦੇ ਵਿੱਚ, ਗੁਆਂਢੀ ਪਿੰਡ ਹੋਣ ਕਰਕੇ। ਪਰ ਪਿੰਡ ਦੇ ਅੰਦਰ ਐਂਟਰ ਹੁੰਦਿਆਂ ਨਾਲ ਹੀ ਮੈਨੂੰ ਸਮਝ ਆ ਗਈ ਕਿ ਜਿਹੜਾ ਆਪਣਾ ਭਾਈਚਾਰਾ ਹੈ, ਵੋਟ ਉਹਦੇ ਮੂੰਹ ਨੂੰ ਪੈਣੀ ਹੈ, ਨਾ ਕਿਸੇ ਪਾਰਟੀ ਦੇ ਮੂੰਹ ਨੂੰ ਪੈਣੀ ਹੈ।
ਬਿਲਕੁਲ ਜੀ।
ਤੁਸੀਂ ਵੀ ਵੇਖ ਰਹੇ ਹੋ। ਬਾਕੀ ਜਿਹੜੀ ਤੁਸੀਂ ਕੰਮਾਂ ਦੀ ਗੱਲ ਕੀਤੀ, ਉਹ ਬਾਬੇ ਦੀ ਬਹੁਤ ਕਿਰਪਾ ਹੈ ਜੀਵਾ ਅਰਾਈਂ ਪਿੰਡ ਤੇ ਖਾਸ ਕਰਕੇ। ਪਹਿਲਾ ਕੰਮ ਸਾਡਾ ਨਸ਼ਾ ਖਤਮ ਕਰਨਾ ਸੀਗਾ। ਉਹ ਸਰਪੰਚ ਬਣਦੇ ਸਾਰ ਹੀ ਹਰੇਕ ਗਲੀ ਦੇ ਵਿੱਚ ਚਾਨਣ ਕੀਤਾ, ਨਸ਼ਾ ਖਤਮ ਕੀਤਾ, ਚੋਰੀਆਂ ਚਕਾਰੀਆਂ ਖਤਮ ਕੀਤੀਆਂ। ਵਿਕਾਸ ਦੇ ਕੰਮਾਂ ਨੂੰ ਜੇ ਲੈ ਲਈਏ ਤਾਂ ਜਿੱਥੇ ਕਿਤੇ ਵੀ ਕੋਈ ਟੂਟੀ ਪਾਣੀ ਦੀ ਖਰਾਬ ਸੀ ਜਾਂ ਫਿਰ ਕਿਤੇ ਪਾਣੀ ਵੇਸਟੇਜ ਵਾਲਾ ਕਿਤੇ ਲੀਕੇਜ ਸੀਗੀ, ਉਹ ਸਭ ਪਾਈਪ ਲਾਈਨਾਂ ਵਗੈਰਾ ਪਾ ਕੇ ਛੱਪੜ ਦਾ ਕੰਮ ਸ਼ੁਰੂ ਕਰਾਇਆ। ਸਭ ਚੜ੍ਹਦੀ ਕਲਾ 'ਚ ਕੰਮ ਚੱਲ ਰਿਹਾ ਜੀ। ਹੁਣ ਆਪਣੇ ਜਿਹੜਾ ਮੈਂ ਤੁਹਾਨੂੰ ਪਹਿਲੇ ਦਿਨ ਤੋਂ ਕਿਹਾ ਸੀ, ਤੁਸੀਂ ਮੇਰਾ ਇੰਟਰਵਿਊ ਕੀਤਾ ਸੀ ਕਿ ਮੈਂ ਇਹਨਾਂ ਬੱਚਿਆਂ ਨੂੰ ਨਸ਼ਿਆਂ ਚੋਂ ਕੱਢ ਕੇ ਸਟੇਡੀਅਮ 'ਚ ਧੱਕੂੰਗਾ। ਜਾਓ ਵੇਖ ਲਓ, ਜੀਵਾ ਅਰਾਈਂ ਸਭ ਤੋਂ ਪਹਿਲਾ ਪਿੰਡ ਹੋਏਗਾ ਜਿੱਥੇ 40 ਲੱਖ ਦੀ ਲਾਗਤ ਦੇ ਨਾਲ ਅੱਜ ਸਟੇਡੀਅਮ ਬਣ ਰਿਹਾ ਜੀ, ਹਾਫ ਕੰਪਲੀਟ ਹੋ ਚੁੱਕਾ ਹੈ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਸਿਹਤ ਸਹੂਲਤਾਂ ਦੀ ਜ਼ਰੂਰਤ ਪੈਂਦੀ ਹੈ ਆਪਣੇ ਪਿੰਡ ਦੇ ਵਿੱਚ, ਨਿੱਜੀ ਪਿੰਡ ਦੇ ਵਿੱਚ ਹੀ 35 ਲੱਖ ਦੀ ਲਾਗਤ ਦੇ ਨਾਲ ਹੁਣ ਡਿਸਪੈਂਸਰੀ ਜਿਹੜਾ ਹੈ ਨਵਾਂ ਮਾਡਲ, ਜਿੱਥੇ ਆਪਣੇ ਹਰੇਕ ਤਰ੍ਹਾਂ ਦੇ ਟੈਸਟ, ਜਿੱਦਾਂ ਪਹਿਲਾਂ ਤਾਂ ਆਪਣੇ ਹੁੰਦਾ ਸੀਗਾ ਨਾ ਇਕੱਲੇ ਬਲੱਡ ਦੇ ਟੈਸਟ ਜਾਣੇ ਹੁੰਦੇ ਸੀ, ਮੇਰੇ ਖਿਆਲ 'ਚ ਇੱਥੇ MRI ਵਗੈਰਾ, ਜੋ ਅਲਟਰਾਸਾਊਂਡ, ਜੋ ਵੀ ਇਹਨਾਂ ਨੂੰ ਲੋੜ ਹੁੰਦੀ ਹੈ ਆਪਣੇ ਉਹ ਸਾਰੀਆਂ ਡਾਕਟਰੀ ਸਹੂਲਤਾਂ ਜੀਵਾ ਅਰਾਈਂ ਪਿੰਡ ਚੋਂ ਹੀ ਮਿਲਣਗੀਆਂ ਜੀ। ਪਹਿਲੇ ਵੀ ਤੁਹਾਨੂੰ ਪਤਾ ਆਪਣਾ ਪਿੰਡ ਫੋਕਲ ਪੁਆਇੰਟ ਹੈ, ਘੱਟ ਤੋਂ ਘੱਟ 12-13 ਅਦਾਰੇ ਤਾਂ ਉੱਥੇ ਪਹਿਲਾਂ ਹੀ ਚੱਲ ਰਹੇ ਨੇ। ਇਹ ਤੁਸੀਂ ਹੁਣ ਜੀਵਾ ਅਰਾਈਂ ਪਿੰਡ ਨਹੀਂ, ਸ਼ਹਿਰ, ਇੰਡਸਟਰੀ ਏਰੀਆ ਮੰਨ ਸਕਦੇ ਹੋ। ਜੇ ਸਾਡਾ ਪਿੰਡ ਇਸੇ ਤਰ੍ਹਾਂ ਹੀ ਹਰ ਵਾਰੀ ਚੰਗੇ ਸਰਪੰਚ ਬਣਾਉਂਦਾ ਰਿਹਾ ਤਾਂ ਪਿੰਡ ਦਾ ਨਾਮ ਇੰਡੀਆ ਦੇ ਵਿੱਚ ਪਹਿਲੇ ਨੰਬਰ ਤੇ ਹੀ ਆਊਗਾ ਜੀ। ਇਹਨਾਂ ਚੀਜ਼ਾਂ ਨੂੰ ਵੇਖਦੇ ਹੀ ਆਮ ਆਦਮੀ ਪਾਰਟੀ ਨੇ, ਭਗਵੰਤ ਸਿੰਘ ਮਾਨ ਨੇ ਮੇਰੇ ਭਰਾ ਨੂੰ ਟਿਕਟ ਦੇ ਕੇ ਨਵਾਜਿਆ। ਮੈਨੂੰ ਲੱਗਦਾ ਹੈ ਕਿ ਸਾਰੇ ਪੰਜਾਬ ਚੋਂ ਪਹਿਲੇ ਨੰਬਰ ਤੇ ਇਹ ਮੁੰਡਾ ਜਿੱਤ ਪ੍ਰਾਪਤ ਕਰੂਗਾ ਜੀ।
ਸੰਧਾ ਸਾਹਿਬ, ਪਹਿਲਾਂ ਕੀ ਹੈ ਕਿ ਇੱਕ ਪਿੰਡ ਦੀ ਜ਼ਿੰਮੇਵਾਰੀ ਸੀ ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੋ। ਹੁਣ ਪੰਜ ਸੱਤ ਪਿੰਡਾਂ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਜਾਣੀ ਹੈ, ਤੇ ਕਿੱਦਾਂ ਦਾ ਜਿਹੜਾ ਸਟਰਕਚਰ ਲੈ ਕੇ ਚੱਲੇ ਹੋ?
ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਕੰਮਾਂ ਤੋਂ ਤਾਂ ਅਸੀਂ ਪਹਿਲਾਂ ਹੀ ਨਹੀਂ ਭੱਜਦੇ। ਸੋਸ਼ਲ ਐਕਟਿਵ ਤਾਂ ਅਸੀਂ ਪਹਿਲਾਂ ਹੀ ਹੈਗੇ ਹਾਂ ਜੀ। ਇਹਨਾਂ ਵਾਸਤੇ ਸਾਨੂੰ ਟਾਈਮ ਕੱਢਣ ਦੀ ਲੋੜ ਨਹੀਂ, ਸਾਡੇ ਕੋਲ ਪਹਿਲਾਂ ਹੀ ਹੈਗਾ। ਸਾਰੇ ਏਰੀਏ ਚੋਂ ਤੁਸੀਂ ਪੁੱਛ ਸਕਦੇ ਹੋ, ਜਿਹੜਾ ਇਹ ਕੰਮ ਨੇ ਅਸੀਂ ਪਹਿਲਾਂ ਤੋਂ ਹੀ ਕਰਦੇ ਪਏ ਹਾਂ। ਹੁਣ ਅਸੀਂ ਜਦੋਂ ਸਰਕਾਰ ਵਿੱਚ ਆਵਾਂਗੇ ਤਾਂ ਫਿਰ ਅਸੀਂ ਹੋਰ ਅੱਗੇ ਹੋ ਕੇ ਸਰਕਾਰ ਤੋਂ ਸਹੂਲਤਾਂ ਲੈ ਕੇ ਤੇ ਆਪਣੀ ਜਨਤਾ ਨੂੰ ਲੈ ਕੇ ਦਿਆਂਗੇ, ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਦਿਨ ਹੋਵੇ, ਰਾਤ ਹੋਵੇ, ਅਸੀਂ ਸਭ ਤੋਂ ਅੱਗੇ ਖੜੇ ਹੋਵਾਂਗੇ।
ਗਰੀਬ ਪਰਿਵਾਰਾਂ ਵੀ ਆਪਣੇ ਏਰੀਏ ਦੇ ਵਿੱਚ ਰਹਿੰਦੇ ਨੇ ਤੇ ਜ਼ਿਆਦਾ ਮੁਸ਼ਕਲ ਕਿਹੜੀ ਹੈ? ਪੀਣ ਵਾਲੇ ਪਾਣੀ ਦੀ ਹੈ ਜਾਂ ਨਿਕਾਸੀ ਦੇ ਪਾਣੀ ਦੀ ਹੈ? ਇਦਾਂ ਦੀਆਂ ਕੋਈ ਹਰ ਘਰ ਦੇ ਵਿੱਚ ਪਾਣੀ ਜਿਹੜਾ ਮੇਨ ਹੈ ਕਿ ਪਾਣੀ ਦੇ ਨਾਲ ਜਿਹੜੀਆਂ ਮੁਸ਼ਕਲਾਂ ਪੈਦਾ ਹੁੰਦੀਆਂ ਨੇ, ਜੀਵਨ ਪੱਧਰ ਬੰਦੇ ਦਾ ਪਾਣੀ ਤੋਂ ਹੀ ਸਟਾਰਟ ਹੁੰਦਾ ਹੈ। ਸਵੇਰ ਦੀ ਗੱਲ ਕਰ ਲਈਏ ਤਾਂ ਸਵੇਰ ਸ਼ੁਰੂ ਹੀ ਪਾਣੀ ਤੋਂ ਹੁੰਦੀ ਹੈ। ਤੇ ਕੋਈ ਕਰ ਰਹੇ ਹੋ, ਕੋਈ ਇਦਾਂ ਦਾ ਸਰਵੇ ਕੀਤਾ ਹੈ ਪਿੰਡਾਂ ਦੇ ਵਿੱਚ ਵੀ ਕਿਹੜੀਆਂ ਸਮੱਸਿਆਵਾਂ ਨੇ ਮੇਨ?
ਛੋਟੀਆਂ ਛੋਟੀਆਂ ਸਮੱਸਿਆਵਾਂ ਸੀ, ਜਿੱਦਾਂ ਵੇਸਟੇਜ ਪਾਣੀ ਦੀ ਸਹੀ ਨਹੀਂ ਹੈਗੀ, ਟੋਏ ਵਗੈਰਾ ਸਹੀ ਨਹੀਂ ਹੈਗੇ। ਸਾਨੂੰ ਜਨਤਾ ਨੇ ਜੋ ਦੱਸੇ ਨੇ, ਉਹਨਾਂ ਦਾ ਹੱਲ ਕਰਾਂਗੇ। ਪੀਣ ਵਾਲੇ ਪਾਣੀ ਦੀ ਤਾਂ ਸਮੱਸਿਆ ਬਿਲਕੁਲ ਖਤਮ ਹੀ ਹੋ ਜਾਣੀ ਹੈ, ਜੋ ਕਿ ਆਪਣੇ ਰੱਤੇ ਵਾਲੇ ਜਿਹੜਾ ਇੰਨਾ ਵੱਡਾ ਪ੍ਰੋਜੈਕਟ ਲੱਗ ਰਿਹਾ, ਹਰ ਇੱਕ ਪਿੰਡ ਵਿੱਚ ਪਾਈਪਾਂ ਪੈ ਰਹੀਆਂ ਨੇ, ਪ੍ਰੋਜੈਕਟ ਚੱਲੀ ਜਾ ਰਿਹਾ, ਬਹੁਤ ਸਪੀਡ ਨਾਲ ਚੱਲ ਰਿਹਾ। ਇਹ ਤਾਂ ਜਿਹੜਾ ਆਉਣ ਵਾਲੇ ਚੰਦ ਕੁ ਦਿਨਾਂ ਵਿੱਚ ਇਹ ਖਤਮ ਹੋ ਜੂਗੀ, ਪੀਣ ਵਾਲੀ ਸਮੱਸਿਆ ਪਾਣੀ ਦੀ ਜਿਹੜੀ, ਉਹ ਜਮਾਂ ਹੀ ਖਤਮ ਹੋ ਜੂਗੀ ਜੀ।
ਯੂਥ ਲਈ ਕੀ ਸੋਚਿਆ ਹੈ? ਜਿਵੇਂ ਆਪਣੇ ਪਿੰਡ ਦੇ ਵਿੱਚ ਨਸ਼ੇ ਨੂੰ ਖਤਮ ਕੀਤਾ ਹੈ, ਬਾਕੀ ਪਿੰਡਾਂ ਲਈ ਕੋਈ ਮੈਪ ਤਿਆਰ ਕੀਤਾ ਹੋਵੇ ਤੁਸੀਂ?
ਆਪਣੇ ਪਿੰਡ ਸਟੇਡੀਅਮ ਤਿਆਰ ਹੋ ਰਿਹਾ ਜੀ, ਮੈਪ ਬਿਲਕੁਲ ਪੂਰਾ ਤਿਆਰ ਹੈ। ਸਾਰੇ ਪਿੰਡਾਂ 'ਚ ਜਾ ਕੇ ਸਾਰੇ ਬੱਚਿਆਂ ਨੂੰ ਕਵਾਂਗੇ ਵੀ ਆਓ ਤੁਸੀਂ ਸਟੇਡੀਅਮ 'ਚ ਪ੍ਰੈਕਟਿਸ ਕਰੋ। ਜੇ ਉਹਨਾਂ ਨੂੰ ਗਾਈਡ ਦੀ ਲੋੜ ਹੈ ਤਾਂ ਅਸੀਂ ਗਾਈਡ ਵੀ ਰੱਖ ਕੇ ਦਿਆਂਗੇ ਪਿੰਡ ਵੱਲੋਂ, ਪੰਚਾਇਤ ਵੱਲੋਂ ਜਿੰਨੀ ਵੀ ਲੋੜ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਮੰਗ ਕਰਾਂਗੇ, ਜੋ ਸਹੂਲਤਾਂ ਚਾਹੀਦੀਆਂ ਨੇ ਵੱਧ ਤੋਂ ਵੱਧ ਅਸੀਂ ਆਪਦੇ ਸਟੇਡੀਅਮ 'ਚ ਲੈ ਕੇ ਆਵਾਂਗੇ। ਯੂਥ ਸਾਰਾ ਅਸੀਂ ਸਟੇਡੀਅਮ 'ਚ ਲੈ ਕੇ ਜਾਵਾਂਗੇ, ਨਾ ਕਿ ਨਸ਼ਿਆਂ ਵੱਲ ਲੈ ਕੇ ਜਾਵਾਂਗੇ।
ਲੋਕਾਂ ਨੂੰ ਕੀ ਅਪੀਲ ਹੈ ਜੀ ਜੋ ਇਸ ਵੀਡੀਓ ਨੂੰ ਦੇਖਣਗੇ?
ਮੇਰੀ ਸਭ ਨੂੰ ਹੱਥ ਜੋੜ ਕੇ ਅਪੀਲ ਹੈ ਜੀ, ਤੁਸੀਂ ਮੈਨੂੰ ਵੋਟ ਪਾ ਕੇ ਕਾਮਯਾਬ ਕਰੋ। ਮੈਂ ਆਉਣ ਵਾਲੇ ਸਮੇਂ ਵਿੱਚ ਜਿਹੜੇ ਆਪਣੇ ਯੂਥ ਹੈ ਉਸ ਨੂੰ ਨਾਲ ਲੈ ਕੇ ਬਹੁਤ ਵਧੀਆ ਢੰਗ ਨਾਲ ਇਹਨਾਂ ਨੂੰ ਖੇਡਾਂ ਵਿੱਚ, ਜੌਬਸ ਵਿੱਚ, ਜਿੱਥੇ ਵੀ ਮੇਰੀ ਲੋੜ ਹੈ, ਮੈਂ ਇਹਨਾਂ ਦਾ ਸਾਥ ਦਿਆਂਗਾ। ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਸਾਡੇ ਨਾਲ ਜੀ ਇੱਥੋਂ ਦੇ ਵਸਨੀਕ ਵੀ ਨੇ। ਬਾਈ ਜੀ, ਤੁਹਾਡੇ ਕੋਲ ਪਿੰਡ ਸੈਦੇ ਕੇ ਮੋਹਨ ਪਹੁੰਚੇ ਆ ਵੀਰ ਜੀ, ਤੇ ਪੂਰਾ ਤਣੋ ਮਨੋ ਧਨੋ ਇਹਨਾਂ ਦਾ ਸਾਥ ਦੇ ਰਹੇ ਹੋ।
ਹਾਂਜੀ, ਸਾਡੇ ਨਾਲ ਹੀ ਪਿੰਡ ਜੀਵਾ ਅਰਾਈਂ ਹੈ, ਤਾਂ ਅਸੀਂ ਪੀੜ੍ਹੀ ਦਰ ਪੀੜ੍ਹੀ ਸਾਡਾ ਇਹਨਾਂ ਨਾਲ ਨਾਤਾ ਰਿਹਾ ਵਾ ਤੇ ਆਪਣੇ ਰਸੂਕ ਵਾਲੇ ਹੈ। ਇੱਕ ਹੁੰਦਾ ਪਾਰਟੀ ਦੇ ਸਿਸਟਮ ਨਾਲ ਖੜਦੇ ਹੈ, ਪਰ ਪਾਰਟੀ ਨੂੰ ਇੱਕ ਸਾਈਡ ਕਰਕੇ ਇਹਨਾਂ ਦਾ ਆਪਣਾ ਬੜਾ ਵਧੀਆ ਰਸੂਕ ਹੈ ਔਰ ਰਿਸ਼ਤੇਦਾਰੀਆਂ ਹੈ, ਗਹਿਰਾ ਡੂੰਘਾ ਇਹਨਾਂ ਦਾ ਵਾਰਤਾਲਾਪ ਹੈ ਇਸ ਇਲਾਕੇ ਦੇ ਨਾਲ। ਔਰ ਤੁਸੀਂ ਪੰਜ ਸੱਤ ਪਿੰਡਾਂ ਦੀ ਕਹਿ ਰਹੇ ਹੋ, ਇਹ ਨੁਮਾਇੰਦਗੀ ਕਰ ਸਕਦੇ ਆ ਜ਼ਿਲ੍ਹਾ ਪਰਿਸ਼ਦ ਦੀ ਵੀ, ਹੋਰ ਵੀ ਉੱਪਰ ਜਾ ਸਕਦੇ ਆ। ਬਹੁਤ ਵਧੀਆ ਪਰਿਵਾਰ ਹੈ। ਉਸ ਪਰਿਵਾਰ ਦੇ ਨਾਤੇ ਇਹਨਾਂ ਨੂੰ, ਰਸੂਕ ਦੇ ਨਾਤੇ ਇਹਨਾਂ ਦਾ ਜਿਹੜਾ ਇੱਥੋਂ ਇਹਨਾਂ ਦੀ ਹਮਾਇਤ ਆ, ਉਹ ਸਾਰੇ ਨੌਜਵਾਨ ਵੀ ਕਰ ਰਹੇ ਆ। ਦੂਸਰਾ, ਨਸ਼ਿਆਂ ਚੋਂ ਇਹਨਾਂ ਨੇ ਬੀੜੀ ਸਿਗਰਟ ਤੱਕ ਆਪਣੇ ਪਿੰਡ ਚੋਂ ਬੰਦ ਕਰਵਾਇਆ ਸਰਪੰਚੀ ਦੇ ਵਿੱਚ, ਔਰ ਬਹੁਤ ਵਧੀਆ ਉਪਰਾਲਾ ਤੇ ਸੋਚ ਹੈ ਇਹਨਾਂ ਦੀ। ਔਰ ਇਹਨਾਂ ਦੀ ਬ੍ਰਦਰ ਅਮਰੀਕ ਜੀ ਕੋਈ ਚਾਹਵਾਨ ਨਹੀਂ ਸੀ, ਪਰ ਲੋਕਾਂ ਨੇ ਇਹਨਾਂ ਤੇ ਦਾਅ ਖੇਡਿਆ ਵਾ ਤੇ ਉਹ ਜਿਹੜਾ ਲੋਕਾਂ ਨੇ ਖੇਡਿਆ, ਉਹ ਲੋਕ ਆਪਣੀਆਂ ਜ਼ਿੰਮੇਵਾਰੀਆਂ ਦੇ ਖਰੇ ਉਤਰਨ।
ਬਿਲਕੁਲ ਜੀ, ਸੰਧਾ ਫੈਮਿਲੀ ਨੂੰ ਪਹਿਲਾਂ ਵੀ ਜਿਹੜਾ ਲੋਕਾਂ ਨੇ ਸਿਰ ਤੇ ਸਿਹਰਾ ਸਜਾਇਆ ਸੀ, ਤੇ ਹੁਣ ਜਿਹੜਾ ਕੀ ਹੈ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਵੱਲੋਂ ਜੋ ਫਤਵਾ ਸੁਣਾਇਆ ਜਾਏਗਾ, ਉਹਨਾਂ ਨੂੰ ਪ੍ਰਵਾਨ ਹੋਏਗਾ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ।